ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸੈਕਿੰਡ ਡਿਜ਼ਾਈਨ ਦੇਖੋ, ਗਰਮਾ ਗਰਮ ਸਟਾਲ ਸੂਟ ਤੂਤ ਪਸ਼ਮੀਨਾ, ਤੂਤ ਪਸ਼ਮੀਨਾ ਜੀ, ਪ੍ਰਗਤੀ ਬ੍ਰਾਂਡ। ਕੋਈ ਬਾਰਾਂ ਸੌ ਨਹੀਂ, ਕੋਈ ਤੇਰਾਂ ਸੌ ਨਹੀਂ, ਬਹੁਤ ਹੀ ਮਿੱਠਾ ਰੇਟ, ਮਾਰਕੀਟ ਨਾਲੋਂ ਚਾਰ ਪੰਜ ਸੌ ਰੁਪਏ ਲੈਸ। ਜਿੱਥੋਂ ਮਰਜ਼ੀ ਮੇਰਾ ਵੀਰ ਭੈਣ ਟਰਾਈ ਕਰੇ ਤੇ Nirmal chand di Hatti ਤੇ ਵਿਜ਼ਿਟ ਕਰੇ। ਪਹਿਲੀ ਗੱਲ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਇੰਨਾ ਪਿਆਰ ਕਰ ਰਹੇ ਆ। ਸੌ ਸਵਾ ਸੌ ਦੁਕਾਨਾਂ ਛੱਡ ਕੇ ਐਂਡ ਤੇ ਅਸੀਂ ਬੈਠੇ ਆ। ਐਂਡ ਤੇ ਮਤਲਬ ਹੁੰਦਾ ਐਂਡ ਤੇ, ਇਸ ਤੋਂ ਗਾਂਹ ਕੋਈ ਦੁਕਾਨ ਨਹੀਂ। ਵੀ ਇੰਨੀ ਦੂਰੋਂ ਭੈਣ ਭਰਾ ਚੱਲ ਕੇ ਆਉਣ ਤਾਂ ਮਾਨ ਕਰਨ ਦਾ ਹੱਕ ਵੀ ਹੈ। ਇਹ ਨਹੀਂ ਅਸੀਂ ਭੈਣਾਂ ਨੂੰ ਲੁੱਟਣਾ। ਸਾਰਾ ਬਾਜ਼ਾਰ ਛੱਡ ਕੇ ਸਾਡੀਆਂ ਭੈਣਾਂ ਆਉਂਦੀਆਂ ਜੇ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਦੇਖੋ ਜੀ, ਪਿਓਰ ਤੂਤ ਪਸ਼ਮੀਨਾ ਸਟਾਲ ਨਾਲ, ਸ਼ਾਲ ਨਹੀਂ ਕਹਿ ਰਿਹਾ, ਸਟਾਲ, ਓਨਲੀ ਸੱਤ ਸੌ ਰੁਪਏ ਰੇਟ, ਬਿਲਕੁਲ ਫ੍ਰੀ ਸ਼ਿਪਿੰਗ, ਓਪਨ ਚੈਲੰਜ ਹੈ, ਪ੍ਰਗਤੀ ਬ੍ਰਾਂਡ ਹੈ, ਨਾਲ ਆਏਗਾ ਸਟਾਲ ਢਾਈ ਮੀਟਰ ਵੱਡਾ। ਦੇਖੋ ਜੀ, ਫੁੱਲ ਢਾਈ ਮੀਟਰ ਦਾ ਸਟਾਲ ਹੋਏਗਾ ਜੀ, ਚੈੱਕ ਕਰੋ। ਬਹੁਤ ਹੀ ਸੋਹਣੇ ਕਲਰ ਚਾਰਟ ਨੇ। ਜਲਦੀ ਜਲਦੀ ਵਿਜ਼ਿਟ ਕਰੋ ਤੁਹਾਡੀ ਆਪਣੀ ਦੁਕਾਨ Nirmal chand di Hatti, ਪੁਰਾਣੀ ਕਚਹਿਰੀ ਵਾਲੀ ਸਾਈਡ, ਮੇਨ ਬਾਜ਼ਾਰ ਜ਼ੀਰਾ, ਨੀਅਰ ਦੁਆਬੀਏ ਪੰਸਾਰੀ ਵਾਲਿਆਂ ਦੇ ਨਾਲ। ਮੌਕਾ ਨਾ ਮੇਰੀ ਭੈਣ ਗਵਾਨ। ਵੀਡੀਓ ਨੂੰ ਦੱਬ ਕੇ ਜਲਦੀ ਜਲਦੀ ਸ਼ੇਅਰ ਕਰ ਦਿਆ ਕਰੋ, ਸਾਡੀਆਂ ਹੋਰ ਵੀ ਭੈਣਾਂ ਦਾ ਫਾਇਦਾ ਹੋ ਚੁੱਕੇ। ਇੰਨੀ ਦੂਰੋਂ ਬਾਜ਼ਾਰੋਂ ਚੱਲ ਕੇ ਆਉਂਦੀਆਂ ਸਾਰੀਆਂ ਸੌ ਸਵਾ ਸੌ ਦੁਕਾਨਾਂ ਟਰਾਈ ਕਰਕੇ, ਮੈਂ ਤਾਂ ਕਹਿੰਦਾ ਐਂਡ ਤੇ ਮੇਰੇ ਕੋਲ ਫੇਰ ਆਇਆ ਕਰੋ। ਤੇ ਸਵਾਦ ਤਾਂ ਤਾਂ ਆਏ ਕੰਮ ਕਰਨ ਦਾ ਵੀ ਭੈਣਾਂ ਨੂੰ ਆਪਾਂ ਵੱਧ ਨਹੀਂ ਲਾਉਣੇ, ਜਿੱਥੋਂ ਮਰਜ਼ੀ ਰੇਟ ਟਰਾਈ ਕਰ ਲੈਣ। ਨਾਲੇ ਬਿਲਕੁਲ ਫ੍ਰੀ ਸ਼ਿਪਿੰਗ ਦੇਣੀ ਹੈ, ਕੋਈ ਇਹ ਨਹੀਂ ਆਪਾਂ ਐਕਸਟਰਾ ਚਾਰਜ ਲੈਣਾ। ਜਿੰਦਾ ਹੋਏਗਾ ਅਸੀਂ ਕਹਿ ਕੇ ਲਵਾਂਗੇ, ਜਿੰਦਾ ਨਹੀਂ ਹੈਗਾ ਤਾਂ ਨਹੀਂ ਲਵਾਂਗੇ। ਦੇਖੋ, ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ।